ਪੰਜਾਬ ਦੇ ਵਿੱਚ ਅੱਜ ਆਚਾਰ ਸੰਹਿਤਾ ਲੱਗਣ ਜਾ ਰਹੀ ਹੈ। ਸ਼ਾਮ ਨੂੰ 5 ਵਜੇ ਤੋਂ ਬਾਅਦ ਚੋਣ ਪ੍ਰਚਾਰ ਸਾਰੀਆਂ ਪਾਰਟੀਆਂ ਨੂੰ ਬੰਦ ਕਰਨਾ ਪਏਗਾ ਤੇ ਉਸ ਤੋਂ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਭਾਜਪਾ ਦੇ ਹੱਕ ਦੇ ਵਿੱਚ ਵੱਡੀ ਰੈਲੀ ਕੀਤੀ ਜਾ ਰਹੀ ਹੈ, ਪਰ ਉਸ ਤੋਂ ਪਹਿਲਾਂ ਹੀ ਕਿਸਾਨਾਂ ਦੇ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਗਿਆ ਹੈ। ਉੱਥੇ ਹੀ ਮਨਜੀਤ ਸਿੰਘ ਰਾਏ ਕਿਸਾਨ ਆਗੂ ਦਾ ਕਹਿਣਾ ਹੈ ਕਿ ਭਾਜਪਾ ਦਾ ਅਸੀਂ ਪੂਰੀ ਤਰੀਕੇ ਦੇ ਨਾਲ ਵਿਰੋਧ ਕਰਾਂਗੇ। ਪੰਜਾਬ ਦੇ ਵਿੱਚ ਬੇਸ਼ੱਕ ਪੁਲਿਸ ਉਹਨਾਂ ਦਾ ਸਾਥ ਦੇ ਰਹੀ ਹੈ, ਪਰ ਸਾਡੇ ਵੱਲੋਂ ਇਹ ਰੋਸ ਪ੍ਰਦਰਸ਼ਨ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ।
ਦੇਖੋ, ਅੱਜ ਜਿਹੜੀ ਐਸਕੇਐਮ ਨਾਨ ਪੋਲੀਟੀਕਲ ਔਰ ਕਿਸਾਨ ਮਜ਼ਦੂਰ ਮੋਰਚੇ ਦਾ ਜੋ ਮੋਰਚਾ ਸਾਡਾ ਚੱਲ ਰਿਹਾ, ਪਿਛਲੇ ਲਗਭਗ 4 ਮਹੀਨੇ ਹੋ ਚੱਲੇ ਨੇ, ਉਸ ਮੋਰਚੇ ਵੱਲੋਂ ਕਾਲ ਹੈ ਕਿ ਨਰਿੰਦਰ ਮੋਦੀ ਪੰਜਾਬ ਜਿੱਥੇ ਜਿੱਥੇ ਵੀ ਆਂਦਾ, ਉਹਨੂੰ ਸਵਾਲ ਪੁੱਛੇ ਜਾਣੇ ਨੇ। ਕਿਉਂਕਿ ਜਦੋਂ ਅਸੀਂ ਦਿੱਲੀ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਕਿੱਲਾਂ ਲਾ ਕੇ, ਦੀਵਾਰਾਂ ਕਰਕੇ, ਕੰਕਰੀਟ ਪਾ ਕੇ, ਟੋਏ ਕੱਢ ਕੇ, ਇਹ ਕਿਹੜੇ ਸੰਵਿਧਾਨ 'ਚ ਲਿਖਿਆ ਹੈ? ਜਿਹੜੇ ਲੋਕਤੰਤਰ ਦੀ ਗੱਲ ਕਰਦੇ ਨੇ ਅੱਜ ਇਹ ਵੀ ਸਾਨੂੰ ਕਿਸਾਨਾਂ ਨੂੰ ਕਹਿੰਦੇ ਲੋਕਤੰਤਰ ਭੰਗ ਕਰਦੇ ਆ, ਇਹ ਕਿਹੜੇ ਲੋਕਤੰਤਰ 'ਚ ਲਿਖਿਆ, ਕਿਹੜੇ ਸੰਵਿਧਾਨ 'ਚ ਲਿਖਿਆ ਕਿ ਜਿਹੜੀਆਂ ਜਨਤਾ ਦੀਆਂ ਸੜਕਾਂ ਉਹਨਾਂ ਨੂੰ ਪੱਟ ਕੇ ਉਹਨਾਂ 'ਚ ਦੀਵਾਰਾਂ ਕਰਦੇ ਹੋ, ਕਿੱਲਾਂ ਕਰਦੇ ਹੋ ਤੇ ਲੋਕਾਂ ਤੇ ਗੋਲੀਆਂ ਚਲਾਓ ਆਪਣੇ ਦੇਸ਼ ਦੇ ਤੇ ਨਿਹੱਥੇ ਲੋਕਾਂ ਤੇ, ਉਹ ਵੀ ਔਰ ਜਿਹੜੇ ਪੀਸਫੁਲੀ ਪ੍ਰੋਟੈਸਟ ਕਰਦੇ ਉਹਨਾਂ ਦੇ ਉੱਪਰ। ਸੋ ਸਾਡਾ ਲੜਕਾ ਸ਼ੁਭਕਰਨ ਸ਼ਹੀਦ ਕੀਤਾ, ਉਹਦੇ ਸਾਰੇ ਸਵਾਲ ਕਰਨੇ ਨਰਿੰਦਰ ਮੋਦੀ ਨੂੰ। ਉਹ ਸਵਾਲ ਕਰਨ ਵਾਸਤੇ ਜਿੱਥੇ ਨਰਿੰਦਰ ਮੋਦੀ ਪੰਜਾਬ 'ਚ ਆਏਗਾ, ਉੱਥੇ ਹੀ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਉਹਨਾਂ ਨੂੰ ਸਵਾਲ ਕਰਨ ਜਾਣਗੀਆਂ। ਅੱਜ ਉਹਦਾ ਹਿੱਸਾ ਹੈ ਕਿ 30 ਤਰੀਕ ਨੂੰ ਅੱਜ ਹੁਸ਼ਿਆਰਪੁਰ ਨਰਿੰਦਰ ਮੋਦੀ ਇੱਥੇ ਆ ਰਿਹਾ ਹੁਣ 11 ਵਜੇ। ਸੋ ਉਹਨੂੰ ਅਸੀਂ ਸਵਾਲ ਕਰਨੇ ਨੇ, ਪਰ ਸਾਨੂੰ ਪ੍ਰਸ਼ਾਸਨ ਉੱਥੇ ਜਾਣ ਨਹੀਂ ਦੇ ਰਿਹਾ।
ਪਰ ਜਦੋਂ ਕਿਸਾਨ ਦਿੱਲੀ ਜਾ ਰਹੇ ਸੀ ਤਾਂ ਪੰਜਾਬ ਸਰਕਾਰ ਦਾ ਕਹਿਣਾ ਸੀਗਾ ਕਿ ਹਰਿਆਣਾ ਸਰਕਾਰ ਉਹਨਾਂ ਤੇ ਕਰ ਰਹੀ ਹੈ ਤਸ਼ੱਦਦ, ਠੀਕ ਹੈ, ਪਰ ਅੱਜ ਤੱਕ ਕਿਸਾਨ ਪੰਜਾਬ ਦੇ ਵਿੱਚ ਹੀ ਬੈਠੇ ਨੇ, ਇਹਨਾਂ ਦੇ ਫੇਰ ਕਰ ਇੱਦਾਂ ਹੋ ਰਿਹਾ?
ਦੇਖੋ, ਸਿੱਧੀ ਗੱਲ, ਜਿਹੜਾ ਦੇਸ਼ ਦਾ ਗ੍ਰਹਿ ਮੰਤਰੀ ਆ ਅਮਿਤ ਸ਼ਾਹ, ਉਹਦੇ ਇਸ਼ਾਰੇ ਤੇ ਕਰ ਰਹੀ, ਕਿਉਂਕਿ ਬੀਜੇਪੀ ਦੀ ਸਰਕਾਰ ਕੇਂਦਰ 'ਚ, ਬੀਜੇਪੀ ਦੀ ਹਰਿਆਣੇ ਦੇ ਵਿੱਚ। ਸੋ ਇਹ ਗੱਲਾਂ ਕਰ ਰਹੇ ਨੇ। ਤੁਸੀਂ ਵੇਖੋ ਨਾ, ਅੱਜ ਇਹਨਾਂ ਦਾ ਸੁਨੀਲ ਜਾਖੜ ਕੀ ਬੋਲਦਾ ਕਿਸਾਨਾਂ ਲਈ। ਉਹ ਕਦੇ ਤਾਂ ਦੱਸਦਾ ਵੀ ਇਹ ਰਾਜਨੀਤਿਕ ਪਾਰਟੀਆਂ ਦੇ ਨੇ, ਕਦੇ ਹੁਣ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਉਹਨੇ। ਹੁਣ ਉਹ ਧਮਕੀਆਂ ਦੇ ਰਿਹਾ ਵੀ ਆਉਣ ਦਿਓ ਇਹਨਾਂ ਨੂੰ, ਦੇਖਾਂਗੇ ਮਗਰੋਂ, ਇਹਨਾਂ ਦੀਆਂ ਇਨਕੁਆਰੀਆਂ ਖੋਲਾਂਗੇ। ਸੋ ਇਹ ਜ਼ਬਰ ਕਰਨਗੇ, ਇਹ ਨਤੀਜਾ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ। ਜਿਸ ਪਾਰਟੀ ਦਾ ਇੱਕ ਫਕੀਰ ਹੰਸਰਾਜ ਹੰਸ ਆਪਣੇ ਨੂੰ ਫਕੀਰ ਕਹਿ ਰਿਹਾ ਨਾ, ਫਕੀਰ ਤੇ ਜਿਹੜਾ ਕਹਿ ਰਿਹਾ ਮੈਂ ਗਰੀਬ ਹਾਂ, ਫਕੀਰ ਤੇ ਗਰੀਬ ਕਹਿੰਦਾ ਵੀ 2 ਤਰੀਕ ਆਉਣ ਦਿਓ, ਫਿਰ ਮੇਰਾ ਛਿੱਤਰ ਵੇਖਿਓ। ਤੇ ਉਸ ਪਾਰਟੀ ਦੇ ਤੜੀ ਪਾਰ ਗੁੰਡੇ ਅਮਿਤ ਸ਼ਾਹ ਵਰਗੇ, ਉਹ ਕੀ ਕਰਨਗੇ ਦੇਸ਼ ਦਾ ਹਾਲ, ਦੇਸ਼ ਦੇ ਲੋਕਾਂ ਨੂੰ ਇਹ ਜਾਣ ਲੈਣਾ ਚਾਹੀਦਾ। ਸੋ ਉਹੀ ਸਾਡੇ ਸਵਾਲ ਨੇ।